ਗੱਲ ਕਰ ਲਿਆ ਗੱਲ ਕਰਿਆ ਪੱਗਿਆ ਉਪਰ ਕਿੰਨੀ ਉਹ ਗੱਡੀ ਚ ਨੇ ਉਹ ਰੁਕ ਜਾ ਬਿੱਟੂ ਜੀ ਕੀ ਕਹਿਣਾ ਚਾਹੁੰਦੇ ਹੋ ਜੀ ਮੈਂ ਕਿਹਾ ਜੀ ਦੇਖੋ ਇਹ ਤਾਂ ਸ਼ਗਨ ਆ ਜੇਲਾ ਹੈ ਜਿਹੜੀਆਂ ਉਹ ਲੋਕਾਂ ਲਈ ਬਣੀਆਂ ਤੇ ਲੋਕਾਂ ਦੇ ਕੰਮਾਂ ਲਈ ਜੇਲ੍ਹ ਚ ਜਾ ਰਹੇ ਆ ਸਾਰੇ ਖੁਸ਼ੀ ਆ ਚਾਚੜਿਆ ਨਹੀਂ ਅੱਜ ਹੀ ਅਰੇਸਟ ਪਾ ਗਏ ਅੱਜ ਹੀ ਅੱਜ ਹੀ ਜੇਲਾ ਹਜੇ ਹਜੇ ਇਹਨਾਂ ਨੂੰ ਜੇਲ੍ਹ ਨਹੀਂ ਲੱਭ ਰਹੀ ਕਦੇ ਲੁਧਿਆਣਾ ਲੈ ਜਾਂਦੇ ਆ ਕਦੇ ਨਾਭੇ ਲੈ ਆਉਂਦੇ ਆ ਰਾਤ ਨੂੰ ਹੁਣ ਪਤਾ ਨਹੀਂ ਤੁਹਾਡੇ ਨਾਲ ਕੌਣ-ਕੌਣ ਨੇ ਜੀ ਤੁਹਾਡੇ ਨਾਲ ਆਸ਼ੂ ਜੀ

ਇੱਕ ਮਿੰਟ ਹਾਂ ਇੱਕ ਮਿੰਟ ਸਭ ਕੁਝ ਆਈ ਜਾਓ ਬਾਰੀ ਬਾਰੀ ਉਹ ਮੰਗਾਈ ਜਾਣਗੇ ਆਹ ਲਓ ਬੈਗ ਆਉਂਦਾ ਦੋ ਤਾਂ ਆਏ ਜੀ ਤੁਹਾਡੇ ਸਾਰੇ ਦੇ ਅੰਦਰ ਸਾਰੇ ਦੋ ਕਿੱਥੇ ਗਏ ਤਾਂ ਫਿਰ ਜੇ ਖੜੋ ਜਾਂ ਅੰਦਰ ਜਾਣ ਨੂੰ ਮਣੀ ਵਾਲੀ ਦੀ ਕੋਈ ਗੱਲ ਹੈ ਜੀ ਸਰ ਕੋਈ ਇਹ ਨਹੀਂ ਆਉਣਗੇ ਸਮਾਨ ਤਾਂ ਭੇਜਣਗੇ ਬਹੁਤ ਬਹੁਤ ਪੁਲਿਸ ਆਸਮਾਨ ਵੱਲੋਂ ਯਾਰ ਕੋਈ ਜਮਾਤ ਸੱਜਣੀ ਧਿਆਨ ਨਾਲ ਸੱਜਣੀ ਧਿਆਨ ਨਾਲ ਪਹਿਲਾਂ ਤੁਸੀਂ ਚੱਲੋ ਮੈਂ ਫੋਟੋ ਖਿਚਾ ਲਈ ਸੀ ਬੈਕ ਦੇ ਹਾਂਜੀ ਮੈਂ ਗ੍ਰੈਂਡ ਤੁਹਾਨੂੰ ਕਰਾਉਣ ਨੂੰ ਦੇ ਦਿਆਂਗੀ ਹਾਂਜੀ ਰਿਕਮੈਂਡ ਕਰ ਦੋ ਹਾਂਜੀ ਹਾਂਜੀ ਠੀਕ ਹੈ ਜੀ ਠੀਕ ਹੈ ਓਕੇ ਅਰੇ ਤਾਂ ਮੈਡਮ ਵਗੈਰਾ ਵੀ ਇਹ ਨਾਲ ਨਹੀਂ ਹਾਂ ਮੈਡਮ ਨਹੀਂ ਆਇਆ ਤੁਸੀਂ ਕਰ ਲਿਓ ਜਾਂਦੇ ਸਰ ਅਸੀਂ ਸਿੱਖਣਾ ਚਾਹੋ ਜਿਹੜਾ ਇਹ ਨਾ ਹੈ ਇਹ ਤਾਂ ਦੇਖੋ ਹਜੇ ਜੀਲਾਂ ਚ ਕਦੇ ਲੈ ਜਾਂਦੇ ਆ ਲੁਧਿਆਣੀ ਕਦੇ ਲਿਆਏ ਹੁਣ ਪਤਨੀਆਂ ਨਾਬਾ ਜੇਲ੍ਹ ਐਸ ਵੇਲੇ ਘਬਰਾਹਟ ਚ ਪਤਾ ਨਹੀਂ ਲੱਗ ਰਿਹਾ ਵੀ ਕਿੱਥੇ ਨੂੰ ਲੈ ਕੇ ਜਾਣਾ ਕਿੱਥੇ ਰੱਖਣਾ ਹੈ ਅਜੇ ਰਾਤ ਨੂੰ ਹੋਰ ਪਤਾ ਨਹੀਂ ਕਿੱਧਰ ਲੈ ਕੇ ਜਾਣਗੇ ਇਹ ਲੱਤਾਂ ਕੰਬੀਆਂ ਹੋਈਆਂ ਡਰੇ ਹੋਏ ਨੇ ਕਿਉਂਕਿ ਲੋਕਾਂ ਦੀ ਜਿਹੜੀ ਆਵਾਜ਼ ਠਾਉਣੀ ਆ ਉਹ ਕੁਦਰਤੀ ਗੱਲ ਆ ਲੋਕਾਂ ਦੀ ਹੱਤ ਹੱਕ ਦੀ ਲੜਾਈ ਕਿਸੇ ਨੂੰ ਤਾਂ ਫਿਰ ਬਈ ਜੇਲ੍ਹਾਂ ਚ ਜਾਣਾ ਹੀ ਪੈਂਦਾ ਅਸੀਂ ਇਸ ਕਰਕੇ ਪਹਿਲ ਕੀਤੀ ਆ ਬਿਲਕੁਲ ਸੋਚ ਸਮਝ ਕੇ ਕੀਤੀ ਹੈ ਤੇ ਲੋਕਾਂ ਦੇ ਹੱਕਾਂ ਲਈ ਕੀਤੀ ਹੈ ਕਿ ਅਸੀਂ ਆਪਣੀ ਵੀ ਮਨਸ਼ਾ ਕੀ ਲੱਗਦੀ ਹੈ ਜੀ ਇਸ ਦੇ ਵਿੱਚ ਦੇਖੋ ਸਰਕਾਰ 1000 ਰੁਪਏ ਨਹੀਂ ਦੇਣਾ ਚਾਹੁੰਦੀ 12500 ਰੁਪਿਆ ਪੈਨਸ਼ਨ ਨਹੀਂ ਦੇਣਾ ਚਾਹੁੰਦੀ ਜਿਹੜਾ ਉਹ ਐਮਐਸਪੀ 23 ਜਿਹੜੀ ਚੁਟਕੀ ਮਾਰ ਕੇ ਕਿਹਾ ਸੀ ਉਹ ਨਹੀਂ ਦੇਣਾ ਚਾਹੁੰਦੀ ਐਨਓਸੀਆਂ ਸਰਕਾਰ ਕਰਨਾ ਨਹੀਂ ਚਾਹੁੰਦੀ ਇਸ ਕਰਕੇ ਸਰਕਾਰੀ ਹਸਪੀਟਲ ਖਾਲੀ ਹੋ ਪਏ ਆ ਨਾ ਦਵਾਈ ਆ ਨਾ ਡਾਕਟਰ ਆ ਉੱਥੇ ਕੋਈ ਹਾਂ ਜੀ ਮਹੱਲੇ ਕਲੀਨਿਕਾਂ ਨਾ ਉਤੇ ਬਹੁਤ ਵੱਡਾ ਇੱਕ ਫਰਾਡ ਆ ਜਿਹੜਾ ਉਹ ਹੋ ਰਿਹਾ ਤੇ ਬਹੁਤ ਬੜੀਆਂ ਗੱਲਾਂ ਵਾਅਦੇ ਕੀਤੇ ਸੀ ਅੱਜ ਉਹ ਬਦਲਾਅ ਦੇ ਪਤਾ ਲੱਗ ਰਿਹਾ ਕਿਸਾਨ ਆ ਜਿਹੜਾ ਉਹ ਸੜਕਾਂ ਤੇ ਆ ਜਿਹੜੇ ਮਹਿਕਮੇ ਵਾਲੇ ਨੇ ਮੁਲਾਜ਼ਮ ਉਹ ਸੜਕਾਂ ਤੇ ਅੱਜ ਕਈਆਂ ਦੇ ਸਿਰ ਵੀ ਪਾਟੇ ਆ ਤੇ ਇਸ ਕਰਕੇ ਸਾਰਾ ਸਾਰਾ ਜਿਹੜਾ ਪੰਜਾਬ ਤੋਂ ਸੜਕਾਂ ਤੇ ਆਇਆ ਪਿਆ ਤੇ ਤੁਸੀਂ ਦੇਖ ਰਹੇ ਹੋ ਵੀ ਕਿਸ ਤਰੀਕੇ ਨਾਲ ਬੋਲਚਾਲ ਆ ਜਿਹੜੀ ਵਿਧਾਨ ਸਭਾ 'ਚ ਚੱਲ ਰਹੀ ਹੈ ਕਦੇ ਦੇਖਿਆ ਸੀ ਇਹ ਜਿਹੜਾ ਸੀਨ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਪਿਛਲੇ 2 ਦਿਨ ਦਾ ਉਹ ਕਦੇ ਦੇਖਿਆ ਸੀ ਤੇ ਅੱਜ ਬਜਟ ਆਇਆ ਤੇ ਐਦੋਂ ਤਾਂ ਬਜਟ ਨਹੀਂ ਪੇਸ਼ ਕਰਦੇ ਜੋ ਜਲੂਸ ਅੱਜ ਨਿਕਲੇ ਆਏ ਪਿਛਲੇ ਸਾਲ ਦਾ ਜਾਂ ਉਦੋਂ ਪਿਛਲੇ ਸਾਲ ਦਾ ਬਜਟ ਪੜਤ ਕਿਸੇ ਮੁਲਾਜ਼ਮ ਨੂੰ ਕਿਸੇ ਵਪਾਰੀ ਨੂੰ ਕਿਸੇ ਕਿਸਾਨ ਨੂੰ ਕਿਸੇ ਛੋਟੇ ਦੁਕਾਨਦਾਰ ਨੂੰ ਮੈਨੂੰ ਇੱਕ ਚੀਜ਼ ਤਾਂ ਦੱਸ ਦਿਓ ਵੀ ਕਿਸੇ ਨੂੰ ਕੀ ਮਿਲੇਆ ਕੀ ਅੱਜ ਤੁਹਾਨੂੰ ਲੱਗ ਰਿਹਾ ਕੁਝ ਅੱਜ ਸਮਝ ਆਈ ਹੈ ਵੀ ਕੀ ਮਿਲੇਆ ਕਿਸੇ ਨੂੰ ਇਸ ਕਰਕੇ ਉਸ ਕਾਲੀ ਇਹ ਕੋਈ ਜੇਲਾਂ ਤਾਂ ਲੋਕਾਂ ਲਈ ਬਣੀਆਂ ਐ ਆਪਾਂ ਤਾਂ ਗੁਰੂ ਦੀ लाਡਲੀ ਜਿਹੜੀ ਫੌਜ ਆ ਸਾਰੇ ਤੇ ਨਾਲੇ ਸ਼ਹੀਦਾਂ ਦੀ ਆਪਾਂ ਤਾਂ ਭਗਤ ਸਿੰਘ ਰਾਜਗੁਰੂ ਸੁਖਦੇਵ ਉਹਨਾਂ ਦੇ ਰਾਹ ਤੇ ਚੱਲਣ ਵਾਲੇ ਲੋਕ ਆ ਤੇ ਇਹ ਲੋਕਾਂ ਖਾਤਰ ਜੇਲ੍ਹ ਹੋਈ ਆ ਤੇ ਉਹ ਤਾਲਾ ਜਿਹੜਾ ਲਾਇਆ ਸੀ ਉਹ ਸੀਐਮ ਸਾਹਿਬ ਤੁਹਾਨੂੰ ਪਤਾ ਉਹੀ ਤਾਲਾ ਵਿਧਾਨ ਸਭਾ 'ਚ ਲਾਗੇ ਤੇ ਪ੍ਰਵਿਧਾਨ ਸਭਾ ਚ ਤਾਲਾ ਉਹੀ ਦਿਖਾਇਆ ਉਹਨਾਂ ਨੇ ਉਹਨਾਂ ਨੇ ਆਪ ਕਿਹਾ ਵਿਧਾਨ ਸਭਾ ਨੂੰ ਤਾਲਾ ਲਾ ਦੋ ਵਿਧਾਨ ਸਭਾ ਨੂੰ ਤਾਲਾ ਲਾ ਦੋ ਮਤਲਬ ਆਪਣੇ ਸੂਬੇ ਨੂੰ ਤਾਲਾ ਲਾ ਦੋ ਤੁਹਾਡੇ ਨਾਲ ਕੌਣ ਕੌਣ ਨੇ ਜੀ ਹੁਣ ਤੁਹਾਡੇ ਨਾਲ ਮੈਂ ਇਸ ਵੇਲੇ ਭਾਰਤ ਭੂਸ਼ਣ ਆਸ਼ੂ ਜੀ ਸਾਡੇ ਐਕਸ ਮਿਨਿਸਟਰ ਨੇ ਸਾਡੇ ਜ਼ਿਲ੍ਹਾ ਪ੍ਰਧਾਨ ਐਕਸ ਐਮਐਲਏ ਨੇ ਸੰਜੀਤ ਜੀ ਸਾਡੇ ਡੈਪਟੀ ਮੇਅਰ ਨੇ ਸੀਨੀਅਰ ਸ਼ਾਮਸੁੰਦਰ ਮਲੋਤਰਾ ਜੀ ਚਾਰੋਂ ਬੰਦੇ ਇਸ ਵੇਲੇ ਅਸੀਂ ਲਾਏ ਆ ਬਾਕੀ ਪਤਾ ਨਹੀਂ ਕਿਦੀ ਕਿਦੀ ਗ੍ਰਿਫਤਾਰੀ ਉੱਥੇ ਕਿੰਨੇ ਬੰਦਿਆਂ ਦੀ ਕੀਤੀ ਹੋ ਕਿੰਨਿਆਂ ਦੀ ਕਰ ਰਹੀ ਹੋਊਗੀ ਤੇ ਇਹ ਤਸਵੀਰੀ ਅੱਜ ਪੁਲਿਸ ਸਾਡੇ ਘਰਾਂ ਚ ਪਹੁੰਚ ਗਈ ਸੀ ਇਸ ਤਰ੍ਹਾਂ ਸਿੱਧੀ ਜੁਡੀਸ਼ੀਅਨ ਨੂੰ ਭੇਜ ਦਿੱਤਾਗਾ ਕੋਈ ਦੇਖਿਆ ਨਹੀਂ ਗਿਆ ਇੱਕ ਬਈ ਬਈ ਆਪ ਜਾ ਕੇ ਸਿਲੰਡਰ ਕਰਦਾ ਉਸ ਤੋਂ ਬਾਅਦ ਕਾਲ ਹੀ ਨਹੀਂ ਗਈ ਖਾਲੀ ਹੀ ਨਹੀਂ ਗਈ ਜਦੋਂ ਪਰਚਾ ਕੀਤਾ ਸੀ ਉਹ ਨੌਨ ਅਵੇਲੇਬਲ ਸੀ ਫਿਰ ਫਿਰ ਲਤਾਂ ਚ ਜਾਣ ਵੀ ਰੱਖਣੀ ਸੀ ਤੇ ਅਸੀਂ ਉਹ ਪਰਚੇ ਤੋਂ ਭਜਣਾ ਥੋੜੀ ਸੀ ਠੀਕ ਹੈ ਨਾ ਜੀ ਜਦੋਂ ਕੋਰਟ ਜੱਜ ਨੇ ਕਿਹਾ ਵੀ ਦੱਸੋ ਇਹਦੇ ਲਈ ਕੀ ਕਰਨਾ ਹੈ ਕਿਉਂਕਿ ਆਫੈਂਸ ਜਿਹੜਾ ਐਸਾ ਸੀ ਉਹ ਨੌਨ ਅਵੇਲੇਬਲ ਸੀ ਤੇ ਉਹਦੇ ਲਈ ਜਿਹੜਾ ਹੈ ਉਹ ਜੱਜ ਸਾਹਿਬ ਉਹਨਾਂ ਨੂੰ ਉਹ ਕਿੰਤੂ ਨਹੀਂ ਕੋਈ ਪ੍ਰਾਂਤੂ ਨਹੀਂ ਜੇ ਉਹ ਕੋਰਟ ਦਾ ਆਇਆ ਉਹਨਾਂ ਮੂਰੇ ਸਿਰ ਝੁਕਦਾ ਹੈ ਜਿਹੜਾ ਉਹ ਫੈਸਲਾ ਕੀਤਾ ਸਾਨੂੰ ਸਾਰਿਆਂ ਨੂੰ ਹੀ ਸਿਰ ਮੱਥੇ ਆ ਸਾਡੇ ਕੱਲ ਦੀ ਜਿਹੜੀ ਬੇਲਬੀ ਲੱਗੀ ਹੋਈ ਹੈ ਕੱਲ ਤੇ ਪੈਡਿੰਗ ਰੱਖੀ ਹੋਈ ਹੈ ਉਹ ਤਾਂ ਹੁਣ ਕੋਰਟ ਤੇ ਹੈ ਜੱਜ ਸੇਬਾਨਾ ਤੇ ਆ ਵੀ ਉਹਨਾਂ ਨੇ ਕੀ ਫੈਸਲਾ ਕਰਨਾ ਪਰ ਇਹ ਸਾਫ਼ ਸਰਕਾਰ ਦਾ ਇੱਕ ਤੱਕਾ ਹੈ ਤਾਨਾਸ਼ਾਹੀ ਰਬਈਆ ਵੀ ਜੇ ਅਸੀਂ ਇਹ ਕਾਂਗਰਸ ਦੇ ਵੱਡੀ ਲੀਡਰਸ਼ਿਪ ਨੂੰ ਦੰਬ ਲਾਂਗੇ ਤੇ ਸਾਡੇ ਮੂਰੇ ਕੋਈ ਬੋਲੂ ਨਹੀਂ ਗੀ ਆਮ ਬੰਦੇ ਨੂੰ ਇਹ ਡਰਾਉਣ ਦਾ ਇਹਨਾਂ ਨੂੰ ਇਹ ਨਹੀਂ ਪਤਾ ਵੀ ਪੰਜਾਬ ਆ ਇਹਨੂੰ ਜਿਵੇਂ ਦੱਬੋਂਗੇ ਇਹ ਉਨਾ ਹੀ ਉੱਠਦਾ ਹੈ ਤੁਹਾਡਾ ਇਸ ਤਰ੍ਹਾਂ ਹੀ ਚੱਲ ਰੂਗਾ ਪਰ ਟੈਸਟ ਜੀ ਬਿਲਕੁਲ ਇਹ ਤਾਂ ਅੱਗੇ ਹਜੇ ਵਧੂਗਾ ਇਹ ਤਾਂ ਚਿੰਗਾਰੀ ਆ ਹਜੇ ਜੋਤ ਆ ਇੱਕ ਲੱਗੀ ਅਸੀਂ ਆਪਣੇ ਲਈ ਕਰੇ ਕਰ ਰਹੇ ਆ ਤੇ ਲੋਕ ਇਹ ਲੋਕਾਂ ਦੇ ਮੂਰੇ ਵੀ ਹੱਥ ਜੋੜ ਕੇ ਅਪੀਲ ਆ ਜੇ ਅਸੀਂ ਤੁਹਾਨੂੰ ਲੱਗਦਾ ਤੁਹਾਡੇ ਖਾਤਰ ਕਰ ਰਹੇ ਆ ਤੇ ਲੋਕਾਂ ਨੂੰ ਵੱਧ ਚੜ ਕੇ ਸਾਡਾ ਸਾਥ ਦੇਣਾ ਚਾਹੀਦਾ ਬਸ ਦਾ ਕਾਂਗਰਸ ਨੇ ਲੇਵਾ ਕਰ ਤੇ ਦੂਜੇ ਪਾਸੇ ਇਹ ਕੁਛ ਕੀਤਾ ਤੁਹਾਨੂੰ ਤਾਂ ਹੀ ਨਾ ਕੀਤੀ ਸੀ ਉਦੋਂ ਵੀ ਨਹੀਂ ਇਹ ਪੰਜਾਬ ਨੇ ਕਦੇ ਨਹੀਂ ਕਿਹਾ ਪੰਜਾਬ ਦੇ ਇਕੱਲੇ ਇਕੱਲੇ ਵਰਕਰ ਨੇ ਤੁਹਾਨੂੰ ਵੀ ਪਤਾ ਹੈ ਹਰ ਇੱਕ ਲੀਡਰ ਨੇ ਪੰਜਾਬ ਦੇ ਨੇ ਇਹ ਗੱਲ ਉੱਤੇ ਪਹਚਾਈ ਵੀ ਜੇ ਤੁਸੀਂ ਸਮਝੌਤਾ ਕਰੋਗੇ ਫਿਰ ਅਸੀਂ ਆਪਣੇ ਘਰਾਂ 'ਚ ਬਹਿ ਜਾਵਾਂਗੇ ਤੇ ਉਹ ਹਾਈ ਕਮਾਂਡ ਨੇ ਗੱਲ ਮੰਨੀ ਤੇ ਬਾਹਰ ਕਿੱਥੇ ਵੀ ਸਮਝੌਤਾ ਹੋਵੇ ਉਹਦੇ ਨਾਲ ਸਾਨੂੰ ਕੀ ਮਤਲਬ ਪੰਜਾਬ 'ਚ ਤਾਂ ਅਸੀਂ ਇਹਨਾਂ ਦੇ ਐਨ ਡਟ ਕੇ ਐਨ ਨੰਗੇ ਚਿੱਟੇ ਇਹਨਾਂ ਦੇ ਖਿਲਾਫ ਖੜੇ ਆ ਜੋ ਇਹਨਾਂ ਨੇ ਪੰਜਾਬ ਨਾਲ ਕੀਤਾ ਉਹ ਬਰਦਾਸ਼ਤ ਨਹੀਂਗਾ ਇਹ ਬਾਹਰੋਂ ਆ ਕੇ ਰਾਗਬ ਚੱਡੇ ਵਰਗੇ ਦਿੱਲੀ ਬੈਠੇ ਉਹ ਔਰੇ ਹੁਕਮ ਚਲਾਉਂਦੇ ਆ ਜਦੋਂ ਉਹ ਚੁੰਡੀ ਭਰੀ ਉਹ ਚੀਕ ਨਿਕਲੀ ਤੇ ਰਾਗਬ ਚੱਡੇ ਨੇ ਕਹਿ ਕੇ ਇਹ ਐਫ ਆਈ ਆਰ ਸਾਡੇ ਤੇ ਦਰਜ ਕਰਵਾਈਆਂ ਉਹ ਉਹ ਕਰਾਂਗੇ ਹਿਸਾਬ ਉਹਨੂੰ ਤੁਹਾਡੇ ਰਾਹੀਂ ਕਹਿ ਦਿੰਨਾ ਵੀ ਉਹ ਯਾਦ ਰੱਖੇ ਦਿੱਲੀੋਂ ਆ ਕੇ ਪਹਿਲਾਂ ਔਰੇ ਗਮਰਾਹ ਕਰ ਗਿਆ ਜਿੱਦਣ ਛੁੱਟ ਕੇ ਹੁਣ ਤੇਰੇ ਘਰੇ ਵੀ ਤਾਲਾ ਲਾਉਣਾ ਆਵਾਂਗੇ ਰਾਗਬ ਯਾਦ ਰੱਖੀ ਤੂੰ